ਕੱਲ੍ਹ ਦੇਰ ਰਾਤ ਦਿੱਲੀ ਦੇ ਵਿੱਚ ਹੋਏ ਧਮਾਕੇ ਤੋਂ ਬਾਅਦ ਹੁਣ ਪੰਜਾਬ ਵੀ ਅਲਰਟ ਮੋਡ ਦੇ ਉੱਤੇ ਹੈ। ਜੀ ਹਾਂ, ਪੰਜਾਬ ਨੂੰ ਅਲਰਟ ਮੋਡ ਦੇ ਉੱਤੇ ਕੀਤਾ ਗਿਆ ਹੈ। ਤਾਂ ਤਸਵੀਰਾਂ ਹਾਈਟੈਕ ਨਾਕੇ ਦੀਆਂ ਨੇ। ਨਾਕੇ ਦੇ ਉੱਤੇ ਆਉਣ ਜਾਣ ਵਾਲੇ ਵਿਕਲਾਂ ਦੀ ਜਿਹੜੀ ਹੱਥ ਮਾਰ ਕੇ ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਉਹਨਾਂ ਦੀ ਇੱਕ ਐਂਟਰੀ ਪਾਈ ਜਾਂਦੀ ਹੈ, ਕਿੱਥੋਂ ਆ ਰਹੇ ਨੇ, ਕਿੱਥੇ ਜਾ ਰਹੇ ਨੇ, ਕਿੱਧਰ ਦੀ ਤਿਆਰੀ ਖਿੱਚੀ ਹੈ, ਚਾਹੇ ਕੋਈ ਫੈਮਿਲੀ ਦੇ ਨਾਲ ਹੈ ਜਾਂ ਫਿਰ ਆਸੇ-ਪਾਸਿਓਂ ਜਿੱਥੋਂ ਮਰਜ਼ੀ ਆ ਰਿਹਾ, ਉਹਨਾਂ ਦੀ ਗੱਡੀ ਦੀ ਤਲਾਸ਼ੀ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਇਹ ਡੱਬਵਾਲੀ ਤੋਂ ਹਰਿਆਣਾ ਪੰਜਾਬ ਇੰਟਰ ਸਟੇਟ ਦੀਆਂ ਨੇ, ਜਿੱਥੇ ਇੰਟਰ ਸਟੇਟ ਬਠਿੰਡਾ ਦੇ ਵੱਲ ਡੱਬਵਾਲੀ ਹਰਿਆਣਾ ਚੋਂ ਪੰਜਾਬ ਵੱਲ ਵੱਧਦੇ ਆ ਤੇ ਉੱਥੋਂ ਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਦੇ ਵਿੱਚ ਬਿਲਕੁਲ ਕੁਝ ਗੱਲਾਂ ਬਿਲਕੁਲ ਸਾਫ਼ ਕਰ ਦਿੱਤੀਆਂ ਗਈਆਂ ਨੇ। ਕਿਸੇ ਵੀ ਤਰ੍ਹਾਂ ਜਿਹੜਾ ਵੱਖ-ਵੱਖ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਪੰਜਾਬ ਅਲਰਟ ਮੋਡ ਦੇ ਉੱਤੇ ਕੀਤਾ ਗਿਆ। ਤਾਂ ਹੁਣ ਪੰਜਾਬ ਨੂੰ ਅਲਰਟ ਮੋਡ ਤੇ ਹੋਏ ਦੇਖਦੇ ਹੋਏ ਕਿਸ ਤਰ੍ਹਾਂ ਦੇਖੋ ਤਲਾਸ਼ੀ ਕੀਤੀ ਜਾ ਰਹੀ ਹੈ ਕਾਰਾਂ ਦੀ, ਜੀਪਾਂ ਦੀ, ਆਉਣ ਜਾਣ ਵਾਲੇ ਵਾਹਨਾਂ ਦੀ। ਤਾਂ ਇਹ ਤਲਾਸ਼ੀ ਦੇ ਵਿੱਚ ਬਹੁਤ ਸੀਆਂ ਚੀਜ਼ਾਂ ਨੇ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਹੁਣ ਇਹ ਤਲਾਸ਼ੀ ਜਿਹੜੀਆਂ ਵਿੱਚ ਵੱਖ-ਵੱਖ ਚੀਜ਼ਾਂ ਖੰਗਾਲੀਆਂ ਜਾ ਰਹੀਆਂ ਨੇ, ਉਹਨਾਂ ਦੇ ਕਾਰਾਂ ਦੀਆਂ ਡਿੱਗੀਆਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ। ਜਿਸ ਤਰ੍ਹਾਂ ਕੱਲ੍ਹ ਦਿੱਲੀ ਦੇ ਵਿੱਚ ਧਮਾਕਾ ਹੁੰਦਾ, ਧਮਾਕੇ ਤੋਂ ਬਾਅਦ ਹੁਣ ਵੱਖ-ਵੱਖ ਚੈਕਿੰਗਾਂ ਜਿਹੜੀਆਂ ਅਦਾਰੇ ਨੇ ਉਹ ਚੈਕਿੰਗਾਂ ਕਰਦੇ ਨਜ਼ਰ ਆਏ ਨੇ, ਚਾਹੇ ਉਹ ਵੱਖ-ਵੱਖ ਫੋਰਸ ਹੈ ਜਿਹੜੀ ਨਾਕਿਆਂ ਤੇ ਤੈਨਾਤ ਹੈ, ਜਿਹੜੀ ਪੱਕੇ ਨਾਕੇ ਨੇ, ਚਾਹੇ ਉਹ ਲਿੰਕ ਰੋਡਾਂ ਦੀ ਗੱਲ ਕਰੀਏ, ਆਸੇ-ਪਾਸੇ ਜਿਹੜੇ ਨਾਕੇ ਨੇ, ਜਾਂ ਫਿਰ ਜਿੱਥੋਂ ਪਤਾ ਲੱਗਦਾ ਕਿ ਨਜਾਇਜ਼ ਕਿਸੇ ਚੀਜ਼ਾਂ ਦੀ ਤਸਕਰੀ ਹੁੰਦੀ ਹੈ, ਉਸ ਜਗ੍ਹਾ ਦੇ ਉੱਤੇ ਪੁਲਿਸ ਚੱਪੇ ਚੱਪੇ ਤੇ ਤੈਨਾਤ ਹੈ, ਕਰ ਦਿੱਤੀ ਗਈ ਹੈ। ਹੁਣ ਇਸ ਨਾਕੇ ਦੇ ਉੱਤੇ ਤਿੰਨ ਤੋਂ ਚਾਰ ਮੁਲਾਜ਼ਮ ਤੈਨਾਤ ਹੈ, ਲੇਕਿਨ ਆਉਣ ਜਾਣ ਵਾਲੇ ਹਰ ਵਹੀਕਲ ਦੀ ਤਲਾਸ਼ੀ ਹੈ ਜਿਹੜੀ ਲਿੱਤੀ ਜਾ ਰਹੀ ਹੈ, ਚੈੱਕ ਕੀਤਾ ਜਾ ਰਿਹਾ ਹੈ। ਚਾਹੇ ਕੋਈ ਬੱਸ ਹੈ, ਚਾਹੇ ਕੋਈ ਮੋਟਰਸਾਈਕਲ ਹੈ, ਚਾਹੇ ਕੋਈ ਸਕੂਟੀ ਹੈ, ਹਰ ਜਗ੍ਹਾ ਨੂੰ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੇਖੋ ਇਹ ਬੁਲਟ ਹੈ, ਇਹ ਬੁਲਟ ਨੂੰ ਹੱਥ ਮਾਰ ਲਿਆ ਗਿਆ। ਤਾਂ ਹੁਣ ਲਗਾਤਾਰ ਹਰ ਦਸਤਾਵੇਜ਼ ਨੇ ਜਿਹੜੇ ਚੈੱਕ ਕੀਤੇ ਗਏ ਨੇ ਤੇ ਕਈ ਜਗ੍ਹਾ ਤੇ ਚਲਾਨ ਵੀ ਕੀਤੇ ਜਾ ਰਹੇ ਨੇ। ਉਹਨਾਂ ਦੇ ਹਰ ਜਗ੍ਹਾ ਤੇ ਚਲਾਨ, ਦਸਤਾਵੇਜ਼ ਜਿਹੜੇ ਚੈੱਕ ਕੀਤੇ ਜਾ ਰਹੇ ਨੇ। ਤਾਂ ਹੁਣ ਇਸ ਨੂੰ ਲੈ ਕੇ ਵੱਖ-ਵੱਖ ਚੀਜ਼ਾਂ ਜਿਹੜੀਆਂ ਉਹਨਾਂ ਦੀ ਤਲਾਸ਼ੀ ਹੈ ਜਿਹੜੀ, ਕਿਸ ਤਰ੍ਹਾਂ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਹੋਇਆ, ਹੁਣ ਉਸ ਤੋਂ ਬਾਅਦ ਪੰਜਾਬ ਨੂੰ ਅਲਰਟ ਮੋਡ ਦੇ ਉੱਤੇ ਕੀਤਾ ਗਿਆ। ਤਾਂ ਹੁਣ ਵੱਖ-ਵੱਖ ਜੇ ਆਪਾਂ ਗੱਲ ਕਰੀਏ ਤਾਂ ਚੀਜ਼ਾਂ ਤੋਂ ਬਾਅਦ ਹੁਣ ਚੈਕਿੰਗ ਅਭਿਆਨ ਹੈ ਜਿਹੜਾ ਕੀਤਾ ਗਿਆ। ਤਾਂ ਹੁਣ ਦੇਖੋ ਕਿਸ ਤਰ੍ਹਾਂ ਇਹ ਗੱਡੀ ਆ ਰਹੀ ਹੈ ਤੇ ਨਾਲ ਦੀ ਨਾਲ ਹੱਥ ਵੱਜ ਜਾਂਦਾ ਹੈ, ਕਿਉਂਕਿ ਅੱਗੇ ਪੰਜਾਬ ਪੁਲਿਸ ਖੜੀ ਹੈ। ਪੰਜਾਬ ਪੁਲਿਸ ਉਹਨਾਂ ਦੇ ਹਰ ਗੱਡੀ ਤੇ ਜਿਹੜੀ ਕਿਸੇ ਨੂੰ ਵੀ ਟੱਪਣ ਨਹੀਂ ਦਿੱਤਾ ਜਾ ਰਿਹਾ। ਜੇ ਕਾਲੇ ਸ਼ੀਸ਼ੇ ਹੈ ਜਾਂ ਫਿਰ ਜਾਲੀਆਂ ਲੱਗੀਆਂ ਹੋਈਆਂ ਤਾਂ ਉਹਨਾਂ ਨੂੰ ਵੀ ਪੱਟਿਆ ਜਾ ਰਿਹਾ। ਤਾਂ ਇਹ ਤਸਵੀਰਾਂ ਦੇ ਵਿੱਚ ਬਿਲਕੁਲ ਸਾਫ਼ ਤੌਰ ਤੇ ਉੱਤੇ ਇਹ ਚੀਜ਼ਾਂ ਨਜ਼ਰ ਆ ਰਹੀਆਂ ਕਿ ਕਿਸ ਤਰ੍ਹਾਂ ਤਲਾਸ਼ੀ ਜਿਹੜੀ ਲਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਹੁਣ ਚਾਹੇ ਬਠਿੰਡਾ ਨੰਬਰ ਦੀ ਗੱਡੀ ਹੈ, ਲੇਕਿਨ ਉਸ ਤੋਂ ਬਾਅਦ ਵੀ ਖੰਗਾਲਿਆ ਜਾ ਰਿਹਾ, ਕੋਈ ਸਮਾਨ ਹੈ ਜਿਹੜਾ ਜਿਹੜਾ ਉਹ ਪੁੱਛ ਪੜਤਾਲ ਕੀਤੀ ਨੇ, ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ। ਤਾਂ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਉਸ ਨੂੰ ਲੈ ਕੇ ਜਿਹੜੀਆਂ ਵੱਖ-ਵੱਖ ਚੀਜ਼ਾਂ ਖੰਗਾਲੀਆਂ ਜਾ ਰਹੀਆਂ, ਕਿਉਂਕਿ ਪੰਜਾਬ ਨੂੰ ਅਲਰਟ ਮੋਡ ਦੇ ਉੱਤੇ ਲਗਾ ਦਿੱਤਾ ਗਿਆ ਹੈ। ਤੇ ਇਹ ਹਾਈਟੈਕ ਨਾਕਾ ਜਿਹੜਾ ਹਰਿਆਣਾ ਤੋਂ ਐਂਟਰ ਹੁੰਦੀਆਂ ਗੱਡੀਆਂ ਪੰਜਾਬ ਦੇ ਵੱਲ ਆ, ਉਹਨਾਂ ਦੀ ਜਗ੍ਹਾ ਦੇ ਉੱਤੇ ਖੜਾ ਹੋਇਆ, ਜਿੱਥੇ ਪੁਲਿਸ ਜਿਹੜੀ ਹਰ ਵਹੀਕਲ ਨੂੰ, ਹਰ ਬੱਸ ਨੂੰ, ਹਰ ਮੋਟਰਸਾਈਕਲ ਨੂੰ ਚੈੱਕ ਕਰਦੀ ਆਈ ਹੈ, ਜਿਸ ਨੂੰ ਖੰਗਾਲਿਆ ਜਾ ਰਿਹਾ, ਚੈਕਿੰਗ ਅਭਿਆਨ ਹੈ। ਜਿਸ ਤਰ੍ਹਾਂ ਦੁਬਾਰਾ ਤੋਂ ਫਿਰ ਮੋਟਰਸਾਈਕਲ ਨੂੰ ਹੱਥ ਮਾਰ ਕੇ ਉਹਨਾਂ ਦੀ ਖੰਗਾਲੀ ਜਿਹੜੀ ਹੈ ਕੀਤੀ ਜਾਊਗੀ, ਉਹਨੂੰ ਚੈੱਕ ਫਿਰ ਕੀਤਾ ਜਾਊਗਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਅੱਜ ਪੰਜਾਬ ਦੇ ਵਿੱਚ ਅਲਰਟ ਮੋਡ ਤੇ ਉੱਤੇ ਹੈ। ਤੇ ਉਸ ਤੋਂ ਲੈ ਕੇ ਹੁਣ ਕਿਸ ਤਰ੍ਹਾਂ ਜਿਹੜਾ ਬੈਗ ਹੈ, ਹੁਣ ਉਹਨਾਂ ਦਾ ਜਿਹੜਾ ਬੈਗ ਹੈ ਉਹਨਾਂ ਦੀ ਤਲਾਸ਼ੀ ਹੈ ਜਿਹੜੀ, ਉਸ ਤੋਂ ਬਾਅਦ ਧਮਾਕੇ ਤੋਂ ਬਾਅਦ ਹੁਣ ਪੰਜਾਬ ਦੀ ਪੁਲਿਸ ਵੀ ਅਲਰਟ ਮੋਡ ਦੇ ਉੱਤੇ ਹੈ। ਤਾਂ ਹੁਣ ਦੇਖੋ ਅੱਗੇ ਦੀਆਂ ਤਸਵੀਰਾਂ ਕੀ ਕਹਿੰਦੀਆਂ ਨੇ। ਅਫਸਰਾਂ ਦਾ ਹਜੇ ਤੱਕ ਅਫੀਸ਼ੀਅਲ ਪੱਖ ਕੁਝ ਵੀ ਨਹੀਂ ਕਹਿਣਾ। ਉਹ ਕਹਿ ਰਹੇ ਨੇ ਪੰਜਾਬ ਅਲਰਟ ਮੋਡ ਦੇ ਉੱਤੇ ਹੈ। ਪੰਜਾਬ ਅਲਰਟ ਮੋਡ ਦੇ ਉੱਤੇ ਸਿਰਫ ਇੱਕੋ ਹੀ ਲਫ਼ਜ਼ ਹੈ, ਲੇਕਿਨ ਕਾਰਨ ਜਿਹੜੇ ਨੇ ਦਿੱਲੀ ਦੇ ਧਮਾਕੇ ਤੋਂ ਬਾਅਦ ਹੁਣ ਸਪਸ਼ਟ ਨਹੀਂ ਹੋ ਰਹੇ, ਕਿਉਂਕਿ ਆਖਿਰਕਾਰ ਹਰ ਨਾਕੇ ਤੇ ਤਲਾਸ਼ੀ ਜਿਹੜੀ ਹੈ, ਚੈਕਿੰਗ ਹੈ, ਪੁਲਿਸ ਹੈ, ਵਧਾ ਦਿੱਤੀ ਗਈ ਹੈ।